ਅੱਜ ਮੈਂ ਤੁਹਾਨੂੰ ਦੱਸਾਂਗਾ ਇਹ ਜਿਹੜਾ ਅਨਾਰ ਆ, ਅਨਾਰ ਜਿਹੜਾ ਇਹ ਸਾਡੇ ਨੂੰ ਸਾਡੀ ਖੂਨ ਦੀ ਕਮੀ ਨੂੰ ਪੂਰਾ ਕਰਦਾ ਹੈਗਾ। ਖੂਨ ਦੀ ਕਮੀ ਨੂੰ ਪੂਰਾ ਕਰਦਾ ਦੇ ਨਾਲ ਨਾਲ ਇਹ ਹਾਰਟ 'ਤੇ ਵੀ ਕੰਮ ਕਰਦਾ। ਹਾਰਟ 'ਤੇ ਇਸ ਤਰ੍ਹਾਂ ਕੰਮ ਕਰਦਾ ਹੈ ਕਿ ਇਹ ਖੂਨ ਬਣਾਉਂਦਾ ਹੀ ਆ ਅਤੇ ਖੂਨ ਨੂੰ ਸਾਫ਼ ਵੀ ਕਰਦਾ ਹੈਗਾ। ਖੂਨ ਨੂੰ ਸਾਫ਼ ਕਰਨੇ ਦੇ ਨਾਲ ਨਾਲ ਹੀ ਹਾਰਟ 'ਤੇ ਇਹ ਕੰਮ ਕਰਦਾ। ਜਿੱਦਾਂ ਕਿ ਰੱਖ ਲਓ ਕਿ ਬਲੱਡ ਪ੍ਰੈਸ਼ਰ ਹਾਈ ਰਹਿੰਦਾ, ਨਾਲ ਹੀ ਛਾਤੀ ਦੇ ਵਿੱਚ ਦਰਦ ਰਹਿੰਦੀ ਹੈ ਜਾਂ ਭਾਰਾਪਨ ਰਹਿੰਦਾ ਹੈ। ਇਹਦੇ ਤੁਸੀਂ ਤੀਹ ਤੋਂ ਚਾਲੀ ਪੱਤੇ ਲੈ ਲੈਣੇ ਅਨਾਰ ਦੇ। ਤੀਹ ਤੋਂ ਚਾਲੀ ਪੱਤੇ ਲੈ ਕੇ ਅਨਾਰ ਦੇ ਤੁਸੀਂ ਉਹਨੂੰ ਸਾਫ਼ ਕਰ ਲਓ ਪਹਿਲਾਂ ਚੰਗੀ ਤਰ੍ਹਾਂ ਪਾਣੀ ਦੇ ਨਾਲ, ਅਤੇ ਉਹ ਤੋਂ ਬਾਅਦ ਉਹਨੂੰ ਇੱਕ ਗਲਾਸ ਪਾਣੀ ਦੇ ਵਿੱਚ ਉਹ ਤੀਹ ਚਾਲੀ ਪੱਤੇ ਫਰਾਈ ਪੈਨ 'ਚ ਪਾ ਕੇ ਗੈਸ 'ਤੇ ਰੱਖ ਦੇਣੇ ਆ। ਅਤੇ ਉਹ ਰੱਖ ਕੇ ਤੁਸੀਂ ਜਦੋਂ ਗਲਾਸ ਦਾ ਇੱਕ ਹਿੱਸਾ ਸੜ ਜਾਵੇ, ਤਿੰਨ ਹਿੱਸੇ ਪਾਣੀ ਰਹਿ ਜਾਵੇ, ਅਤੇ ਉਹਨੂੰ ਤੁਸੀਂ ਲਾਹ ਲੈਣਾ ਥੱਲੇ ਅਤੇ ਛਾਣ ਕੇ ਰੱਖ ਲੈਣਾ। ਅਤੇ ਫਿਰ ਉਹਨੂੰ ਤੁਸੀਂ ਦੋ ਹਿੱਸਿਆਂ 'ਚ ਵੰਡ ਲੈਣਾ ਹੈਗਾ। ਕੱਚ ਦੀ ਗਲਾਸੀ 'ਚ ਪਾ ਕੇ ਰੱਖ ਲੈਣਾ ਜਾਂ ਕੱਚ ਦਾ ਕੋਈ ਹੋਰ ਵੀ ਬਰਤਨ ਹੋਵੇ ਤਾਂ ਉਹਦੇ ਵਿੱਚ ਪਾ ਕੇ ਰੱਖ ਲੈਣਾ। ਅਤੇ ਤੁਸੀਂ ਉਹਨੂੰ ਪੀਓਗੇ ਅਤੇ ਪੀਂਦੇ ਹੀ ਤੁਹਾਨੂੰ ਉਹਦਾ ਰਿਜ਼ਲਟ ਮਿਲੂਗਾ, ਫਾਇਦਾ ਮਿਲੂਗਾ ਤੁਹਾਡੇ ਹਾਰਟ ਨੂੰ, ਤੁਹਾਨੂੰ ਖੂਨ ਨੂੰ। ਤੁਸੀਂ ਉਹਦੇ ਵਿੱਚ ਮਹਿਸੂਸ ਕਰੋਗੇ ਇੱਕ ਮਿੰਟ ਤੋਂ ਲੈ ਕੇ ਤਿੰਨ ਮਿੰਟ ਦੇ ਅੰਦਰ ਅੰਦਰ ਜਿਹੜਾ ਤੁਹਾਡੇ ਭਾਰਾਪਨ ਆ, ਦਰਦ ਹੁੰਦੀ ਆ, ਉਹ ਤੁਹਾਡਾ ਨੋਰਮਲ ਹੋ ਜਾਣਾ ਹੈਗਾ। ਇੱਕ ਮਿੰਟ ਇੱਕ ਮਿੰਟ 'ਚ ਵੀ ਹੋ ਸਕਦਾ ਅਤੇ ਤਿੰਨ ਮਿੰਟ ਦੇ ਅੰਦਰ ਅੰਦਰ ਉਹ ਹੋਣਾ। ਇਸ ਨਾਲ ਤੁਹਾਡੀ ਜਿਹੜੀ ਸਿਹਤ ਉਹ ਤੰਦਰੁਸਤ ਰਹਿਣੀ ਆ। ਅਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਤੁਸੀਂ ਕਿ ਅਨਾਰ ਦੇ ਪੱਤੇ ਅਸੀਂ ਉਸੇ ਅਨਾਰ ਦੇ ਲੈਣੇ ਆ ਜਿਹੜਾ ਅਨਾਰ ਜਾਂ ਤਾਂ ਸਾਡੇ।